ਹਾਂਜੀ, ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਨਹਾ ਨੂਹ ਕੇ ਹੋ ਗਿਆ ਰੈਡੀ ਤੇ ਹੁਣ ਕਮਰਾ ਛੱਡਣ ਦਾ ਟਾਈਮ ਆ ਗਿਆ ਤੇ ਆਪਾਂ ਚੱਲਦੇ ਆਂ ਗੁਰੂ ਘਰ ਵੱਲ। ਉੱਥੇ ਮੱਥਾ ਟੇਕ ਕੇ ਤੇ ਉਸ ਤੋਂ ਬਾਅਦ ਲੰਗਰ ਛਕ ਕੇ ਤੇ ਚੱਲ ਪਾਉਣੇ ਆਪਾਂ ਅਨੰਦਪੁਰ ਸਾਹਿਬ ਵੱਲ। ਤੇ ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਆਂ ਅੱਗੇ। ਅਮਨਾ ਲੈ ਰਿਹਾ ਪ੍ਰਸਾਦ।
50 ਦੇ ਤਿੰਨ ਹੈ ਨਾ, 100 ਦੇ 10 ਹੈ।
ਪੰਜੀਰੀ ਪ੍ਰਸ਼ਾਦ 100 ਦੇ 10 ਹੈ?
ਕੋਈ ਨਹੀਂ ਲੈਣਾ। 100 ਦੇ ਲੈ ਲਓ, 10 ਹੈ, ਫਿਰ ਵੰਡ ਲੈਣਾ।
ਪੰਜ ਲੈ ਲਓ, 50 ਦੇ। ਪੰਜ ਲੈ ਲਓ, 50 ਦੇ। ਦੇ ਦੇ।
इसमें डाल दो पाँच, फिर इकट्ठा हो जाएगा।
ਪੰਜ ਪੰਜ ਲੈ ਲੈਣੇ ਆ।
ਬਾਬਾ, ਪੰਜ, 10 ਕਾਈ ਲੱਗੂਗੇ। ਪੰਜ। ਤੂੰ ਤਾਂ, ਬਹੁਤ ਪੰਜ।
डाल दो।
ਪੰਜ ਮੈਨੂੰ ਦੇ ਦਿਓ ਜੀ, ਇਹ ਅਲੱਗ ਅਲੱਗ ਕਰ ਦਿਓ ਤਿੰਨੇ।
दो पाँच।
ਹਾਂਜੀ, ਆਪਾਂ ਆ ਗਏ ਭੁੰਤਰ ਤੇ ਇੱਥੋਂ 30 ਕੁ ਕਿਲੋਮੀਟਰ ਰਹਿ ਗਿਆ ਮਨੀਕਰਨ ਸਾਹਿਬ। ਮਨੀਕਰਨ ਸਾਹਿਬ ਤੋਂ ਵਾਪਸ ਆਉਂਦਿਆਂ ਤੇ ਸੋਹਣੀ ਜਿਹੀ ਲੋਕੇਸ਼ਨ ਮਿਲੀ, ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ। ਦੇਖੋ, ਪਹਾੜਾਂ ਵਿੱਚੋਂ ਸਿੰਮਦਾ ਪਾਣੀ ਤੇ ਸੰਗਤ ਵਾਪਸ ਵੀ ਆ ਰਹੀ ਹੈ ਤੇ ਜਾ ਵੀ ਰਹੀ ਹੈ ਉੱਧਰੋਂ। ਇੱਧਰ ਚੇਤਾਵਨੀ ਵੀ ਲਿਖ ਰੱਖੀ ਇਹਨਾਂ ਨੇ, ਚੇਤਾਵਨੀ ਤਾਂ ਦੇਣਗੇ ਬਈ। ਤੇ ਬਾਕੀ ਦੇਖੋ ਕਿੰਨੇ ਸੋਹਣੇ ਲੱਗ ਰਹੇ ਉੱਚੇ ਉੱਚੇ ਪਹਾੜ ਤੇ ਉੱਤੇ ਹਰਾ ਹਰਾ ਘਾਹ, ਜਿਵੇਂ ਲੂਈ ਲਾਈ ਹੁੰਦੀ ਹੈ ਨਾ ਕੋਈ ਬਣਾ ਕੇ, ਉਸ ਹਿਸਾਬ ਨਾਲ ਲੱਗ ਰਿਹਾ ਹੈ। ਪਰ ਹੈ ਕੀ ਇਹ? ਨੈਚੁਰਲ ਬਿਊਟੀ ਹੈ ਇਹ। ਕੋਈ ਮੇਕਅਪ ਨਹੀਂ ਕੀਤਾ ਹੋਇਆ ਇਹਨਾਂ ਤੇ, ਨੈਚੁਰਲ ਹੀ ਹੈ ਸਾਰਾ ਕੁਝ ਇਹ। ਬਹੁਤ ਸੋਹਣੇ ਲੱਗ ਰਹੇ ਹੈ। ਤੇ ਪਹਾੜਾਂ ਦੀ ਥੱਲੇ ਗੋਦ 'ਚ ਵਸੇ ਹੋਏ ਘਰ ਤੇ ਨਾਲ ਵਹਿੰਦੀ ਨਦੀ, ਪਾਰਵਤੀ ਨਦੀ ਆਪਣੇ ਨਾਲ ਨਾਲ ਹੀ ਜਾਊਗੀ ਹਲੇ।
ਸਫ਼ਰ ਤੈਅ ਕਰਦੇ ਕਰਦੇ ਆਪਾਂ ਭੁੰਤਰ ਤੱਕ ਪਹੁੰਚ ਗਏ। ਮਕਾਨ ਬਹੁਤ ਸੋਹਣੇ ਲੱਗ ਰਹੇ ਆ। ਬਾਕੀ ਪਹਾੜਾਂ ਉੱਪਰੋਂ ਬੱਦਲ ਤੁਹਾਨੂੰ ਦਿਖ ਹੀ ਰਹੇ ਹੋਣੇ ਆ, ਉੱਪਰ ਨੀਚੇ ਉੱਪਰ ਨੀਚੇ ਚੱਲਦੇ ਰਹਿੰਦੇ ਆ। ਸੋਹਣਾ ਮੌਸਮ ਹੈ, ਫਿਲਹਾਲ ਤਾਂ ਠੰਡ ਹੀ ਹੈ। ਬਾਕੀ ਕਰਦੇ ਹਾਂ ਗੱਲਬਾਤ ਅੱਗੇ, ਮਿਲਦੇ ਹਾਂ, ਬਣੇ ਰਹੋ ਵਲੌਗ ਦੇ ਨਾਲ। ਹਾਂਜੀ, ਟਾਈਮ 1 ਵੱਜ ਗਿਆ ਤੇ ਲੱਗੇ ਭੁੱਖ। ਮਨੀਕਰਨ ਸਾਹਿਬ ਤੋਂ ਕੱਲੀ ਚਾਹ ਪਾਈ ਕੇ ਪੀ ਕੇ ਤੁਰੇ ਸੀ ਤੇ ਹੁਣ ਭੁੱਖ ਲੱਗੀ ਹੈ ਤੇ ਪਰੌਂਠੇ ਖਾਣੇ, ਨਾਲ ਪੀਨੇ ਚਾਹ। ਆ ਜਾਓ। ਕੋਈ ਕੱਟ ਕੱਟ ਕੇ ਦੇ ਤੇ ਪਰੌਂਠੇ ਉਹਨਾਂ ਨੇ ਤੇ ਅਮਨਾ ਪਰੋਸ ਰਿਹਾ, ਨਾਲ ਚਾਹ ਵੀ ਆ ਗਈ ਹੈ, ਪਰ ਨਾਲ ਅਚਾਰ ਹੀ ਹੈ ਇਕੱਲਾ। ਦਹੀਂ ਦੇਖਦੇ ਹਾਂ, ਦਹੀਂ ਮੰਗਾਉਣੇ ਆ ਇਹਨੂੰ ਕਹਿ ਕੇ ਬਈ ਨੂੰ। ਅਮਨੇ ਪਰੋਸ ਵੀਰ ਬਣ ਕੇ, ਤੂੰ ਜਿਹੜੀ ਸੇਵਾ ਕਰਦਾ ਨਾ, ਮੇਰੇ ਮਨ ਨੂੰ ਬਹੁਤ ਲੱਗੀ ਪਈ ਤੇਰੀ ਸੇਵਾ। ਆਏ ਆਹ ਬੰਦਾ ਸਾਡੇ ਨਾਲ, ਮਨ 'ਚ ਕੁਛ ਨਹੀਂ ਬੰਦੇ ਦੇ, ਐਡਾ ਸਾਫ ਸੁਥਰਾ ਬੰਦਾ ਨਾ ਇਹ।
ਕਿਤਨੀ ਕਟੋਰੀ?
ਇੱਕ ਲਿਆ ਦੇ ਯਾਰ, ਬਹੁਤ ਹੋ ਗਈ। ਇੰਨੀਆਂ ਕੀ ਕਰਨੀਆਂ, ਇੱਕ ਲਿਆ ਕੇ ਦੇਖ ਲੈਂਦੇ ਪਹਿਲਾਂ ਕਿੰਨੀ ਕੁ ਆ ਉਹ। ਤੇ ਪਰੌਂਠੇ ਹੈਗੇ ਆਹ ਕੱਟ ਕੱਟ ਕੇ ਦਿੱਤੇ ਆ, ਵੇਖੋ ਬਾਕੀ ਖਾਧੇ ਤੋਂ ਪਤਾ ਲੱਗੂ ਕਿਹੋ ਜਿਹੇ ਕਿਹੋ ਜਿਹੇ ਨਹੀਂ। ਲੈ ਉਹਨੇ ਰੱਖੀ ਵੀਰ ਬਣ ਕੇ, ਇੱਕ ਇੱਕ ਪੀਸ ਜਿਹਾ ਰੱਖ ਦੇ ਕਿਰਾ ਇੱਕ ਵਾਰ, ਤੇ ਨਾਲ ਹੋ ਜੂਗੀ ਚਾਹ ਤੇ ਨਾਲ ਦਹੀਂ। ਕਟੋਰੀ ਮੰਗਾ ਕੇ ਦੇਖ ਲੈਂਦੇ ਕਿੰਨੇ ਕੁ ਦੀ ਦਿੰਦੇ ਆ। ਤੇ ਨਾਲ ਵੈਸੇ ਆਹ ਅਚਾਰ ਹੈ ਇਹਨਾਂ ਦਾ, ਡੱਬੇ 'ਚ ਰੱਖਿਆ ਹੋਇਆ।
ਕੱਲ੍ਹ ਵਾਲਾ ਕੰਮ ਠੀਕ ਸੀ।
ਪਰੌਂਠੇ ਵੀ ਵੈਸੇ ਤਾਂ ਠੀਕ ਆ, ਕੋਈ ਛੋਟੇ ਹੈ ਨਹੀਂਗੇ। ਪਰੋਸ ਰਿਹਾ ਹੈ।
ਦੋ ਦੋ ਪੀਸ।
ਯਾਰ ਬੰਦੇ ਦਾ ਦੇਣਾ ਨਹੀਂ ਦੇ ਸਕਦੇ ਮੈਂ ਨਾ।
ਰੱਖ ਦੇ।
ਇੱਕ ਇੱਕ ਰੱਖ ਦੇ ਕਿਰਾ ਇੱਕ ਵਾਰ।
ਖਰਾਬ ਹੋ ਜਾਣਗੇ।
ਚੱਲ ਦੋ ਦੋ ਰੱਖ ਦੇ, ਰੱਖ ਦੇ, ਦੋ ਦੋ ਰੱਖ ਦੇ ਇੱਕ ਵਾਰ ਯਾਰ। ਰੱਖ ਦੇ ਦੋ ਦੋ।
ਕੱਟ ਕਰ ਦਿੱਤੇ ਨੇ ਪਰੌਂਠੇ।
ਉਹ ਐਂ ਹੀ ਬਣਾਉਂਦੇ ਹੁੰਦੇ, ਕੀ ਥਾਂ ਤੇ ਕੱਟ ਕੇ ਬਣਾਉਂਦੇ ਆ। ਚਲੋ ਬਣੇ ਰਹੋ ਵਲੌਗ ਦੇ ਨਾਲ ਵੀਰ, ਖਾਂਦੇ ਪਰੌਂਠੇ ਤੇ ਫਿਰ ਕਰਦੇ ਹਾਂ ਗੱਲਬਾਤ ਅੱਗੇ ਦੀ। ਹਾਂਜੀ, ਪਰੌਂਠੇ ਪਰੂੰਠੇ ਖਾ ਕੇ ਹਲੇ ਥੋੜ੍ਹੀ ਦੂਰ ਹੀ ਆਏ ਸੀ ਤੇ ਝੰਡੇ ਵਾਲੇ ਮੋਟਰਸਾਈਕਲ ਖੜ੍ਹੇ ਸੀ ਤੇ ਉਹਨਾਂ ਨੇ ਹੱਥ ਮਾਰਿਆ, ਕਹਿੰਦੇ ਰੁਕੋ। ਕਿਉਂ? ਕਿਉਂਕਿ ਅੱਗੇ ਪੁਲਿਸ ਵਾਲੇ ਖੜ੍ਹੇ ਆ। ਉਹ ਪੰਜਾਬ ਨੰਬਰ ਮੋਟਰਸਾਈਕਲ, ਗੱਡੀ ਇਕੱਲਾ ਉਸੇ ਨੂੰ ਰੋਕ ਰਹੇ ਆ। ਹਿਮਾਚਲ ਨੰਬਰ ਗੱਡੀ ਜਾਂ ਮੋਟਰਸਾਈਕਲ ਨੂੰ ਕਿਸੇ ਨੂੰ ਨਹੀਂ ਰੋਕਦੇ ਉਹ। ਬੀਮਾ, ਪ੍ਰਦੂਸ਼ਣ, ਆਰਸੀ ਤੇ ਲਾਇਸੈਂਸ ਚੈੱਕ ਕਰਦੇ ਆ ਉਹ। ਬਾਕੀ ਚਲਾਨ ਤਾਂ ਉਹਨਾਂ ਨੇ ਕਰਨਾ ਹੀ ਹੈ, ਕੋਈ ਬਹਾਨਾ ਲਾ ਕੇ ਕਰ ਦੇਣ ਉਹ। ਪੰਜਾਬ ਨੰਬਰ ਵਹੀਕਲ ਜ਼ਿਆਦਾ ਰੋਕ ਰਹੇ ਆ ਉਹ। ਬਾਕੀ ਦੇਖਦੇ ਆ, ਵੇਟ ਕਰਦੇ ਆ, ਜਦੋਂ ਚਲੇ ਗਏ ਤਾਂ ਫਿਰ ਨਿਕਲਾਂਗੇ। ਬਾਕੀ ਬਣੇ ਰਹੋ ਵਲੌਗ ਦੇ ਨਾਲ। ਖੜ੍ਹੇ ਖੜ੍ਹੇ ਨੇ ਦੇਖਿਆ ਤਾਂ ਬੱਦਲਵਾਈ ਬਹੁਤ ਹੋ ਰੱਖੀ ਹੈ, ਘੁਲਿਆ ਪਿਆ ਪੂਰਾ, ਕੋਈ ਪਤਾ ਨਹੀਂ ਕਦੋਂ ਵਰਨ ਲੱਗ ਜੇ।
ਬਾਕੀ ਦੇਖਦੇ ਹਾਂ ਕੀ ਬਣਦਾ। ਫਿਲਹਾਲ ਤਾਂ ਉੱਥੇ ਹੀ ਖੜ੍ਹੇ ਹਾਂ ਹਾਲੇ। ਓਨਾ ਟਾਈਮ ਮੈਂ ਸੋਚਿਆ ਤੁਹਾਨੂੰ ਪਹਾੜ ਹੀ ਦਿਖਾ ਦਈਏ ਫੇਰ। ਦੇਖੋ ਵਿਊ, ਸੋਹਣੀ ਆ ਲੋਕੇਸ਼ਨ ਇੱਥੇ ਵੀ। ਵੈਸੇ ਤਾਂ ਪੂਰੇ ਹਿਮਾਚਲ 'ਚ ਹੀ ਸੋਹਣੀ ਹੈ, ਪਰ ਇੱਥੇ ਕੁਝ ਜ਼ਿਆਦਾ ਸੋਹਣੀ ਲੱਗ ਰਹੀ ਹੈ ਲੋਕੇਸ਼ਨ। ਬਣੇ ਰਹੋ ਵਲੌਗ ਦੇ ਨਾਲ। ਟਾਈਮ ਹੋ ਗਿਆ ਜੀ 3:30 ਦਾ ਤੇ ਆਪਾਂ ਮੰਡੀ ਨੂੰ ਕਰਿਆ ਪਾਰ। ਮੰਡੀ ਦੇ ਵਿੱਚ ਵੜਨ ਦੀ ਐਤਕੀ ਜ਼ਰੂਰਤ ਨਹੀਂ ਪਈ ਆਪਾਂ ਨੂੰ, ਕਿਉਂਕਿ ਉਹਨਾਂ ਨੇ ਬਾਈਪਾਸ ਜਿਹੜੀਆਂ ਟਨਲਾਂ ਕੱਢੀਆਂ ਹੋਈਆਂ ਤੇ ਉਹਨਾਂ ਦੇ ਵਿੱਚ ਹੀ ਸਾਰੀ ਮੰਡੀ ਪਾਸ ਹੋ ਗਈ। ਤੇ ਹੁਣ ਠੰਡਾ ਜਿਹਾ ਹੋ ਗਿਆ ਮੌਸਮ, ਮੀਂਹ ਪਈ ਜਾਂਦਾ ਤੇ ਚਾਹ ਪੀਣ ਨੂੰ ਜੀ ਕੀਤਾ ਤੇ ਇੱਧਰ ਆਉਣਾ ਜੀ ਆਪਣੇ ਹਾਲੇ ਮੋਟਰਸਾਈਕਲ ਲੈ ਕੇ ਖਿਲਾ ਰਿਹਾ ਸੀ, ਕਹਿੰਦਾ ਬਹੁਤ ਹੋ ਹੋ ਬਹੁਤ ਵਧੀਆ ਕੰਮ ਹੋ ਗਿਆ ਕਹਿੰਦਾ। ਚਾਹ ਦਾ ਬਹੁਤ ਸ਼ੌਕੀਨ ਆ ਮੁੰਡਾ, ਅਸੀਂ ਤਾਂ ਆਪ ਪੀਂਦੇ ਹਾਂ, ਅਸੀਂ ਕਿਹੜਾ ਕਹਿੰਦੇ ਵੀ ਨਹੀਂ ਪੀਂਦੇ, ਪਰ ਇੰਨੇ ਨਾਲ ਨਾਲ ਤਾਂ ਮੋਟਰਸਾਈਕਲਾਂ ਨੂੰ ਰੈਸਟ ਮਿਲ ਜਾਂਦੀ ਹੈ, ਨਾਲੇ ਆਪ ਨੂੰ। ਪਰ ਪਿੱਛੇ ਜਿਹੜਾ ਰਸਤਾ ਸੀ ਬਹੁਤ ਗੰਦਾ ਸੀ, ਮਿੱਟੀ ਬਹੁਤ ਜ਼ਿਆਦਾ ਸੀ, ਸਾਰਾ ਮੂੰਹ ਸਿਰ ਭਰ ਗਿਆ। ਅਮਨੇ ਨੇ ਹੈਲਮਟ ਲਿਆ ਸੀ ਬਈ, ਉਹਦੇ ਵਿੱਚ ਸ਼ੀਸ਼ਾ ਹੈ ਨਹੀਂ ਸੀਗਾ, ਤੂੜੀ ਵਾਲੇ ਕੁੱਪ ਵਾਂਗੂ ਭਰਤਾ ਮਿੱਟੀ ਨਾਲ ਸਾਰਾ ਉਹ। ਔਖਾ ਕੰਮ। ਤੇ ਇੱਧਰ ਆਪਣੇ ਗੁਰਪ੍ਰੀਤ ਜੀ ਮੂੰਹ ਧੋ ਕੇ ਹਟੇ ਵਿਚਾਰੇ, ਕੀ ਕਰੂਗਾ ਬੰਦਾ ਯਾਰ।
ਭੈੜਾ ਸੀ ਕੰਮ ਬਾਈ, ਮਿੱਟੀ ਬਹੁਤ ਸੀ,
ਸਾਰਾ ਮੂੰਹ ਸਿਰ ਭਰ ਗਿਆ। ਹੁਣ ਧੋਤਾ ਮਾੜਾ ਮੋਟਾ ਸਾਫ਼ ਜਿਹਾ ਦਿਖਣ ਲੱਗਿਆ, ਡਰ ਵੀ ਰਹਿੰਦਾ ਹੈ ਫੇਸ ਨਾ ਖਰਾਬ ਹੋ ਜਾਏ ਕਿਤੇ।
ਪੱਗ ਚਾਰ ਯਾਰ ਨੀਲੀ ਸੀ ਚਿੱਟੀ ਬਣ ਗਈ।
ਬਾਕੀ ਮਿਲਦੇ ਹਾਂ ਅੱਗੇ, ਬਣੇ ਰਹੋ ਵਲੌਗ ਦੇ ਨਾਲ, ਕਰਦੇ ਹਾਂ ਗੱਲਬਾਤ। ਆ ਗਈ ਗਰਮਾ ਗਰਮ ਚਾਹ। ਗੁਰਪ੍ਰੀਤ, ਸਰੀਰ ਬਣਿਆ ਕਿ ਨਹੀਂ ਬਣਿਆ?
ਬਣਾਉਣਾ ਬਾਈ।
ਤੇ ਸਾਹਮਣੇ ਤੇਰਾ
ਪਹਿਲੀ ਬਣਿਆ ਹੋਇਆ ਆਪਾਂ ਦਾ ਬਈ।
ਬਸ। ਤੇ ਮੈਂ ਥੋੜਾ ਟਾਈਮ ਪਿੱਛੇ ਸੈੱਟ ਕਰਕੇ ਆਇਆ ਸੀ ਸਰੀਰ, ਫਿਲਹਾਲ ਠੀਕ ਹੈ। ਬਾਕੀ ਕਰਦੇ ਹਾਂ ਗੱਲਬਾਤ ਅੱਗੇ। ਹਾਂਜੀ, ਟਾਈਮ ਹੋ ਗਿਆ 5:30 ਤੇ ਆਪਾਂ ਆ ਗਏ ਬਿਲਾਸਪੁਰ ਦੇ ਲਾਗੇ ਟਨਲ ਨੰਬਰ 5 ਕੋਲ। ਦਿਖਾਉਣੇ ਤੁਹਾਨੂੰ ਵੀ ਟਨਲ ਨੰਬਰ 5। ਤੇ ਇਸ ਤਰ੍ਹਾਂ ਦੀਆਂ ਕਾਫੀ ਟਨਲ ਬਣਾ ਦਿੱਤੀਆਂ ਨੇ ਇਸ ਰੋਡ ਤੇ। ਜਦੋਂ ਤੁਸੀਂ ਮਨਾਲੀ ਨੂੰ, ਕਸੌਲ ਨੂੰ ਜਾਂ ਮਨੀਕਰਨ ਸਾਹਿਬ ਨੂੰ ਜਾਂਦੇ ਹੋ ਤਾਂ ਘੱਟੋ ਘੱਟ ਇਸ ਦੇ ਨਾਲ 2-3 ਘੰਟਿਆਂ ਦਾ ਫਰਕ ਪੈ ਗਿਆ ਵੀ ਤੁਸੀਂ ਜਲਦੀ ਜਾ ਸਕਦੇ ਹੋ। ਤੇ ਇਹ ਟਨਲਾਂ ਜਿਹੜੀਆਂ ਕਾਫੀ ਸ਼ਹਿਰਾਂ ਦਾ ਬਾਈਪਾਸ ਬਣ ਗਈਆਂ ਇਹ। ਤੇ ਬਾਕੀ ਬਣੇ ਰਹੋ ਵਲੌਗ ਨਾਲ, ਕਰਦੇ ਹਾਂ ਗੱਲਬਾਤ। ਬਹੁਤ ਸੋਹਣੀ ਬਣਾਈ ਹੋਈ ਟਨਲ, ਤੁਸੀਂ ਦੇਖ ਹੀ ਸਕਦੇ ਹੋ, ਸਾਫ਼ ਸੁਥਰੀ ਹੈ, ਪੂਰੀ ਪੱਕੀ ਬਣਾਈ ਹੋਈ ਹੈ। ਤੇ ਇੱਕ ਟਨਲ ਜਿਹੜੀ ਮਨੀਕਰਨ ਸਾਹਿਬ ਦੇ ਨੇੜੇ ਰਹਿ ਜਾਂਦੀ ਉਹ ਕੱਚੀ ਹੈ, ਤੇ ਬਾਕੀ ਸਾਰੀਆਂ ਟਨਲ ਇਹਨਾਂ ਨੇ ਪੱਕੀਆਂ ਬਣਾ ਦਿੱਤੀਆਂ ਜਿੰਨੀਆਂ ਵੀ ਹੈ, ਲਾਈਟਾਂ ਲੱਗੀਆਂ ਹੋਈਆਂ ਵਿੱਚ, ਵਧੀਆ ਸੜਕ ਬਣੀ ਹੋਈ ਹੈ ਤੇ ਐਮਰਜੈਂਸੀ ਨੰਬਰ ਦਿੱਤੇ ਹੋਏ ਆ ਵਿੱਚ ਇਹਨਾਂ ਨੇ, ਕੋਈ ਪ੍ਰੋਬਲਮ ਆਉਂਦੀ ਹੈ ਤਾਂ। ਬਾਕੀ ਬਣੇ ਰਹੋ ਵਲੌਗ ਦੇ ਨਾਲ।
ਪਹਾੜਾਂ ਦੇ ਖੂਬਸੂਰਤ ਨਜ਼ਾਰੇ, ਪਹਾੜਾਂ ਦੇ ਵਿੱਚੋਂ ਨਿਕਲਦੀਆਂ ਭਾਫਾਂ ਤੇ ਨੀਚੇ ਬਣੇ ਹੋਏ ਘਰ ਰੰਗ ਬਰੰਗੇ ਤੇ ਨਾਲ ਵਹਿੰਦੀ ਹੋਈ ਨਦੀ, ਬਹੁਤ ਸੋਹਣਾ ਲੱਗ ਰਿਹਾ ਹੈ। ਦੇਖੋ ਕਿਵੇਂ ਨਿਕਲ ਰਿਹਾ ਵਿੱਚੋਂ ਭਾਫਾਂ ਨਿਕਲ ਰਹੀਆਂ ਪਹਾੜਾਂ ਦੀ। ਇੰਨਾ ਖੂਬਸੂਰਤ ਨਜ਼ਾਰਾ, ਤੌਬਾ ਤੌਬਾ ਹੋਈ ਪਈ ਹੈ। ਤੇ ਟਾਈਮ ਵੀ ਘੱਟੋ ਘੱਟ ਮੇਰੇ ਹਿਸਾਬ ਨਾਲ 6 ਵੱਜ ਗਏ ਹੋਣੇ ਆ। ਬਹੁਤ ਖੂਬਸੂਰਤ ਨਜ਼ਾਰਾ ਹੈ ਸ਼ਾਮ ਦਾ। ਬਾਕੀ ਬਣੇ ਰਹੋ ਵਲੌਗ ਦੇ ਨਾਲ, ਕਰਦੇ ਹਾਂ ਗੱਲਬਾਤ ਅੱਗੇ। ਬੜਾ ਮਨਮੋਹਕ ਦ੍ਰਿਸ਼ ਹੈ ਇਹ, ਮਨ ਖੁਸ਼ ਹੋ ਜਾਂਦਾ ਇਹ ਚੀਜ਼ਾਂ ਦੇਖ ਕੇ। ਬੱਦਲਾਂ ਦੇ ਨਾਲ ਹੀ ਮਿਲੇ ਪਏ ਆ ਜਮਾਂ। ਬਾਕੀ ਮਿਲਦੇ ਹਾਂ ਅੱਗੇ, ਕਰਦੇ ਹਾਂ ਗੱਲਬਾਤ ਅੱਗੇ। ਹਾਂਜੀ, ਟਾਈਮ ਹੋ ਗਿਆ 7:30 ਦਾ ਤੇ ਆਪਾਂ ਆ ਗਏ ਉਸੇ ਜਗ੍ਹਾ ਸ਼੍ਰੀ ਅਨੰਦਪੁਰ ਸਾਹਿਬ ਭਾਈ ਬਚਿੱਤਰ ਸਿੰਘ ਸਰਾਂ ਵਿੱਚ। ਤੇ ਗੁਰਪ੍ਰੀਤ ਨੂੰ ਲਾਈਨ ਚ ਲਾਇਆ ਹੋਇਆ ਇੱਕ ਵਾਰ, ਤੇ ਫਿਰ ਮੈਂ ਜਾਣਾ, ਉਸ ਤੋਂ ਬਾਅਦ ਆਧਾਰ ਕਾਰਡ ਲੈ ਕੇ ਤੇ ਰੂਮ ਵਗੈਰਾ ਲੈਂਦੇ ਆ, ਫਿਰ ਕਰਦੇ ਆ ਬਾਅਦ ਦੀ ਗੱਲ। ਤੇ ਇੱਕ ਝਾਤ ਭਾਈ ਬਚਿੱਤਰ ਸਿੰਘ ਦੀ ਸਰਾਂ ਤੇ। ਇਹ ਹੈ ਭਾਈ ਬਚਿੱਤਰ ਸਿੰਘ ਦੀ ਸਰਾਂ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, 1000 ਰੁਪਈਆ ਭਰਾਉਂਦੇ ਆ, 500 ਰੁਪਈਆ ਸਵੇਰੇ ਵਾਪਸ ਕਰ ਦਿੰਦੇ ਆ। ਤੋ ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਆ। ਹਾਂਜੀ, ਨਹਾ ਨੂਹ ਕੇ ਹੋ ਗਏ ਰੈਡੀ ਤੇ ਹੁਣ ਚੱਲੇ ਹਾਂ ਰੋਟੀ ਖਾਣ ਤੇ ਆ ਕੇ ਕਰਦੇ ਹਾਂ ਦੂਜੀ ਗੱਲਬਾਤ। ਬਣੇ ਰਹੋ ਵਲੌਗ ਦੇ ਨਾਲ।
ਵੀਡੀਓ ਦੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹਾਂ, ਰੋਟੀ ਰਾਟੀ ਖਾ ਆਏ ਸੀ ਤੇ ਆ ਕੇ ਹੁਣ ਕਰਦੇ ਰੈਸਟ ਤੇ ਸਵੇਰੇ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।